ਹੈਲੋ ਜੀ, ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ, ਤੁਹਾਡੇ ਚੈਨਲ ਦਾ ਨਾਮ Monika Dhawan Official ਹੈ। ਮਾਰਨਿੰਗ ਟਾਈਮ ਕੀਤੀ ਹੋਈ ਇੱਕ ਗੱਲ, ਜਿਹੜੀ ਕਿ ਮੈਂ ਲੜਾਈ ਨੂੰ ਲੈ ਕੇ ਗੱਲ ਕੀਤੀ ਕਿ ਮਤਲਬ ਆਪਣੇ ਜੋ ਵੀ ਆਪਣੇ ਪੰਜਾਬ ਪਾਕਿਸਤਾਨ ਦੇ ਵਿੱਚ ਜੋ ਕੁਝ ਵੀ ਮਤਲਬ ਹੋ ਰਿਹਾ ਹੈ, ਤੇ ਉਸ ਚੀਜ਼ ਦਾ ਜਿਹੜਾ ਕਿ ਮਸਲਾ ਲੜਾਈ ਨਹੀਂ ਹੈ, ਤਾਂ ਕਿ ਉਹਦਾ ਮਤਲਬ ਇੱਕ ਸੋਲੂਸ਼ਨ ਇਸ ਤਰ੍ਹਾਂ ਦਾ ਨਿਕਾਲੋ ਕਿ ਤਾਂ ਕਿ ਇਹ ਬਹਿਸ ਰਾਹੀਂ ਜੋ ਕੀਤੀ ਹੋਈ ਗੱਲਬਾਤ ਹੈ, ਉਹ ਕੰਪਲੀਟ ਕਲੀਅਰ ਹੋ ਸਕੇ। ਹਮਲਿਆਂ ਦੇ ਵਿੱਚ ਵਾਰਦਾਤ ਹੋਣੀਆਂ, ਨੁਕਸਾਨ ਹੋਣਾ, ਇਹ ਬਹੁਤ ਹੀ ਜ਼ਿਆਦਾ ਸਾਡੇ ਲਈ ਵੀ ਭਾਰੀ ਹੋ ਸਕਦਾ ਹੈ। ਤੇ ਮੈਂ ਉਸ ਤੋਂ ਬਾਅਦ ਉਹ ਨਿਊਜ਼ ਕਰਕੇ ਤੇ ਆਪਣੇ ਫੋਨ ਨੂੰ ਰੱਖ ਦਿੱਤਾ ਸੀ। ਤੇ ਕਾਫੀ ਟਾਈਮ ਬਾਅਦ ਮੈਂ ਫੋਨ ਨੂੰ ਚੈੱਕ ਕਰਦੀ ਹਾਂ ਤੇ ਬਹੁਤ ਸਾਰੇ ਸ਼ਹਿਰਾਂ 'ਚ, ਸਿਟੀਆਂ 'ਚ, ਪਤਾ ਨਹੀਂ ਰੱਬ ਜਾਣੇ, ਕੁਝ ਖਬਰਾਂ ਮੀਡੀਆ ਵਾਲੇ ਵੈਸੇ ਹੀ ਫੈਲਾ ਦਿੰਦੇ ਨੇ ਤੇ ਕੁਝ ਖਬਰਾਂ ਨੈਚੁਰਲੀ ਵੀ ਹੁੰਦੀਆਂ ਨੇ। ਤੇ ਮੈਨੂੰ ਨਹੀਂ ਪਤਾ ਕਿ ਮਤਲਬ ਆਪਣਾ ਸਾਡੇ ਪੰਜਾਬ ਤੋਂ ਬਾਹਰ ਮਤਲਬ ਕੀ ਕੁਝ ਹੋ ਰਿਹਾ। ਤੇ ਲਗਭਗ ਜਿਹੜੇ ਵੀ ਫੇਸਬੁੱਕ ਵਗੈਰਾ ਚਲਾ ਰਹੇ ਨੇ ਤੇ ਉਹਨਾਂ ਨੂੰ ਤੇ ਚਲੋ ਇਸ ਬਾਰੇ ਪਤਾ ਹੀ ਹੋਏਗਾ ਕਿੰਨਾ ਮੀਡੀਆ ਵੱਲੋਂ, ਸੋਸ਼ਲਸ ਵੱਲੋਂ ਮਤਲਬ ਹਰ ਇੱਕ ਚੀਜ਼ ਦਾ ਰੌਲਾ ਪਿਆ ਹੋਇਆ ਹੈ। ਤੇ ਮੈਂ ਸਿਰਫ ਇੱਕ ਹੀ ਤੁਹਾਨੂੰ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੇ ਸਾਡਾ ਅੰਮ੍ਰਿਤਸਰ ਪੰਜਾਬ ਸਿਟੀ ਗੁਰੂ ਦੀ ਨਗਰੀ ਤੇ ਜਿਸ ਦੇ ਵਿੱਚ ਰਾਮ ਜੀ ਦਾ ਆਸ਼ਰਮ ਤੇ ਫਿਰ ਆਪਣਾ ਗੁਰੂਆਂ ਦਾ ਮਤਲਬ ਗੁਰਦੁਆਰੇ ਤੇ ਹੋਰ ਵੀ ਬਹੁਤ ਸਾਰੇ ਮਤਲਬ ਧਾਰਮਿਕ ਮੰਦਿਰ, ਜਿਸ ਤਰ੍ਹਾਂ ਲੌਂਗਾ ਦੇਵੀ ਦਾ, ਫਿਰ ਆਪਣਾ ਭੱਦਰ ਕਾਲੀ ਮਾਂ ਜੀ ਦਾ ਤੇ ਦੁਰਗਿਆਣਾ ਮੰਦਿਰ ਦਾ ਤੇ ਆਪਣਾ ਹੋਰ ਵੀ ਸਾਰੇ ਟੈਂਪਲਸ ਹੈ, ਹਨੂੰਮਾਨ ਜੀ ਦਾ ਟੈਂਪਲਸ ਵੀ ਹੈ। ਤੇ ਇਸ ਲਈ ਮੈਂ ਤੁਹਾਨੂੰ ਅੱਗੇ ਵੀ ਕਹਿ ਚੁੱਕੀ ਹਾਂ ਕਿ ਜਿਹੜਾ ਲੜਾਈਆਂ ਜੰਗ ਘੋਲ ਹੈ, ਇਹ ਆਪਣਾ ਅੰਮ੍ਰਿਤਸਰ ਸਿਟੀ ਦੇ ਵਿੱਚ ਹੋਣਾ ਮੁਮਕਿਨ ਹੈ ਬਹੁਤ ਸਾਰਾ, ਕਿਉਂਕਿ ਅੰਮ੍ਰਿਤਸਰ ਪੰਜਾਬ ਸਿਰਫ ਇੱਕ ਗੁਰੂ ਦੀ ਨਗਰੀ ਕਾਰਨ ਬਚਿਆ ਹੋਇਆ ਹੈ, ਸਿਰਫ ਗੁਰੂ ਦੀ ਨਗਰੀ ਕਾਰਨ। ਅੱਜ ਵੀ ਜੇ ਲੋਕ ਕੁਝ ਉੱਥੇ ਮਤਲਬ ਜਾਂਦੇ ਨੇ ਆਪਣੀ ਮਨੋਕਾਮਨਾ ਲਈ, ਆਪਣੀ ਮਤਲਬ ਇਸ਼ਨਾਨ ਲਈ, ਤਾਂ ਗੁਰੂ ਰਾਮਦਾਸ ਜੀ ਜਿਹੜੇ ਵੀ ਉਹਨਾਂ ਦੇ ਮਨੋਕਾਮਨਾ ਨੇ ਜਾਂ ਫਿਰ ਸ਼ਹੀਦਾਂ ਵਾਲੇ ਗੁਰੂ ਆਪਣੇ ਜੋ ਬਾਬਾ ਦੀਪ ਸਿੰਘ ਜੀ ਹੈ, ਉਹਨਾਂ ਵੱਲੋਂ ਜਿਹੜੇ ਵੀ ਮਤਲਬ ਲੋਕ ਪਾਠ ਵਗੈਰਾ ਕਰਦੇ ਨੇ, ਹਰ ਸੰਡੇ ਨੂੰ ਚੁਪਹਿਰਾ ਲਗਾਉਂਦੇ ਨੇ, ਤੇ ਜੇ ਉਹਨਾਂ ਦੀ ਪਰਮਾਤਮਾ ਅੱਗੇ ਹੋ ਕੇ ਸੁਣਦਾ ਹੈ ਜਾਂ ਉਹਨਾਂ ਦੀ ਬੇਨਤੀਆਂ ਨੂੰ ਸੁਣਦਾ ਹੈ, ਤੇ ਫਿਰ ਦੇਖੋ ਜੀ, ਇਹ ਇੱਕ ਛੋਟੀ ਜਿਹੀ ਗੱਲ ਜਿਹੜੀ ਐਡੀ ਵੱਡੀ ਮਤਲਬ ਵਧਾ ਕੇ ਲੋਕਾਂ ਨੇ ਜੰਗ ਤੱਕ ਲੈ ਆਂਦੀ, ਜਾਂ ਮਤਲਬ ਛੋਟੀ ਜਿਹੀ ਗੱਲ ਨੂੰ ਇੰਨਾ ਇੰਪਰੂਵ ਮਤਲਬ ਬਹਿਸ ਬਸਾਈ ਵਿੱਚ ਹੋ ਗਈ ਕਿ ਇਹ ਮਤਲਬ ਇੱਕ ਦੂਜੇ ਦੇ ਉੱਤੇ ਮਤਲਬ ਜਾਨ ਹਲਵਾ, ਜਿਹਨੂੰ ਜਾਨ ਹਮਲਾ ਕਹਿੰਦੇ ਆ ਤੇ ਜਾਂ ਫਿਰ ਮਤਲਬ ਵਾਰਦਾਤ ਕਹਿੰਦੇ ਆ, ਇੱਥੋਂ ਤੱਕ ਨੌਬਤਾਂ ਦੇਖੋ ਜੀ ਆ ਗਈਆਂ ਨੇ। ਤੇ ਮੈਂ ਸੋਚਿਆ ਚਲੋ ਇੱਕ ਵਾਰ ਮੈਂ ਤੁਹਾਨੂੰ ਲਾਈਵ ਹੋ ਕੇ ਇਸ ਚੀਜ਼ ਨੂੰ ਕਲੀਅਰ ਕਰਦੀ ਹਾਂ ਤੇ ਇਸ ਚੀਜ਼ ਦੇ ਬਾਰੇ ਹੋਰ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਮਤਲਬ ਆਪਣਾ ਇੱਕ ਜੋ ਗੱਲ ਕੀਤੀ ਸੀ ਤੁਹਾਨੂੰ ਬੱਚਿਆਂ ਦੇ ਪ੍ਰਤੀ ਕਿ ਇੱਕ ਮਾਂ ਆਪਣੇ ਬੱਚੇ ਤੋਂ ਕਿਵੇਂ ਦੂਰ ਹੋ ਸਕਦੀ ਹੈ ਜਾਂ ਬੱਚਾ ਆਪਣੀ ਮਾਂ ਤੋਂ ਕਿਵੇਂ ਦੂਰ ਹੋ ਸਕਦਾ ਹੈ, ਕਿਉਂਕਿ ਇਹ ਖਬਰ ਮੈਂ ਆਲ ਦੇਖੀ ਹੈ ਲਾਈਵ ਹੋ ਕੇ ਵੀ ਮਤਲਬ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ, ਉਹ ਮਤਲਬ ਇੱਕ ਓਰੀਜਨਲ ਚਿਹਰਾ ਵਾ, ਉਹ ਲਾਈਫ ਦਾ ਇੱਕ ਬਿਲਕੁਲ ਓਰੀਜਨਲ ਚਿਹਰਾ ਵਾ। ਜੋ ਵੀ ਮੈਂ ਉਸ ਚੀਜ਼ ਨੂੰ ਨੋਟਿਸ ਕੀਤਾ ਤੇ ਉਹ ਸਾਰਾ ਇੰਪਰੂਵ ਮੈਂ ਕਿਸੇ ਉੱਪਰ ਨਹੀਂ ਲੈ ਕੇ ਆਈ, ਉਹ ਸਿਰਫ ਮੈਂ ਆਪਣੇ ਆਪ ਨਾਲ ਇਸ ਚੀਜ਼ ਨੂੰ ਮਹਿਸੂਸ ਕੀਤਾ ਕਿ ਜੇ ਮਤਲਬ ਸਾਡੇ ਤੱਕ ਇਸ ਤਰ੍ਹਾਂ ਦੀ ਕੋਈ ਗੱਲਬਾਤ ਜਾਂ ਕੁਝ ਹਮਲਾ ਇਹੋ ਜਿਹਾ ਹੋ ਜਾਂਦਾ ਹੈ ਤੇ ਇੱਕ ਛੋਟੀ ਜਿਹੀ ਮੇਰੀ ਆਪਣੀ ਬੱਚੀ ਹੈ, ਇੱਕ ਮੇਰੀ ਬੇਟੀ ਹੈ, ਇੱਕ ਮੇਰਾ ਬੇਟਾ ਹੈ, ਘਰ ਹੈ, ਸਮਾਨ ਹੈ, ਚੀਜ਼ਾਂ ਨੇ, ਵਸਤੂਆਂ ਨੇ, 100 ਚੀਜ਼ਾਂ ਜੁੜੀਆਂ ਹੋਈਆਂ ਨੇ ਤੇ ਮਤਲਬ ਸਭ ਕੁਝ ਇੰਨਾ ਵੱਡਾ ਨੁਕਸਾਨ ਹੋ ਜਾਏਗਾ ਤੇ ਇਹ ਤੇ ਸਾਰੀ ਲਾਈਫ ਦਾ ਪਾਣੀ ਹੀ ਫਿਰ ਜਾਏਗਾ, ਸਭ ਮਤਲਬ ਤਬਾਹ ਹੀ ਹੋ ਜਾਏਗਾ। ਉਹ ਸਭ ਤੋਂ ਵੱਡੀ ਗੱਲ ਕਿ ਆਪਣਾ ਮੇਰਾ ਖਿਆਲ ਰਵੇ ਨਾ ਰਵੇ, ਸਭ ਤੋਂ ਵੱਡੀ ਗੱਲ ਕਿ ਮੈਂ ਆਪਣੇ ਬੱਚਿਆਂ ਦਾ ਬਹੁਤ ਜ਼ਿਆਦਾ ਖਿਆਲ ਰੱਖਦੀ ਹਾਂ, ਕਿਉਂਕਿ ਮੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਮਾਵਾਂ ਨੇ, ਕਿੰਨੀਆਂ ਮਾਵਾਂ ਕਿ ਜਿਹੜੀਆਂ ਇੱਕ ਮਿੰਟ ਵੀ, ਘੜੀ ਤੇ ਬਹੁਤ ਦੂਰ ਦੀ ਗੱਲ, ਇੱਕ ਮਿੰਟ ਵੀ ਵਸਾਹ ਨਹੀਂ ਕਰਦੀਆਂ ਆਪਣੇ ਬੱਚਿਆਂ ਦਾ। ਤੇ ਉਹ ਚੀਜ਼ ਮੈਂ ਕਿਤੇ ਨਾ ਕਿਤੇ ਮੈਨੂੰ ਆਪਣੇ ਆਪ ਨਾਲ ਫੀਲ ਹੁੰਦੀ ਥੋੜ੍ਹੀ ਜਿਹੀ ਸ਼ੋਅ ਹੋਈ, ਜਿਸ ਕਾਰਨ ਮੈਂ ਇਹ ਮਤਲਬ ਤੁਹਾਡੇ ਤੱਕ ਮੈਸੇਜ ਪਹੁੰਚਾਇਆ ਕਿ ਪੀਐਮ ਮੋਦੀ ਜੀ ਨੂੰ ਕਿਹਾ ਜਾਵੇ ਕਿ ਮਤਲਬ ਇਹ ਲੜਾਈ ਘੋਲ ਦੇ ਨਾਲ ਇਹ ਮਸਲੇ ਹੱਲ ਨਹੀਂ ਹੋਣੇ, ਤੇ ਜੇ ਮਸਲੇ ਹੱਲ ਹੋਣਾ ਹੋਵੇ ਤਾਂ ਇਹ ਕਦੋਂ ਦੇ ਹੋ ਜਾਣੇ ਸੀ। ਕੋਸ਼ਿਸ਼ ਕਰੋ ਕਿ ਜੇ ਵੱਧ ਤੋਂ ਵੱਧ ਤੁਹਾਡੀ ਬੈਠ ਕੇ ਮਤਲਬ ਗੱਲਬਾਤ ਹੋ ਜਾਵੇ ਤੇ ਗੱਲਬਾਤ ਦੇ ਵਿੱਚ ਜਿਹੜੀ ਵੀ ਮਤਲਬ ਆਪਣੀ ਆਪਸ 'ਚ ਗੱਲਬਾਤ ਕੰਪਲੇਅਰ ਹੁੰਦੀ ਹੈ, ਉਸ ਨੂੰ ਅਸੀਂ ਇੱਕ ਸਾਈਡ ਤੇ ਰੱਖ ਕੇ ਆਪਣੇ ਇੰਡੀਆ ਨੂੰ ਸੇਫ ਕਰੀਏ। ਪਾਕਿਸਤਾਨ ਪਾਕਿਸਤਾਨ ਸਾਈਡਸ, ਇੰਡੀਆ ਔਰ ਇੰਡੀਆ ਸਾਈਡਸ। ਮਤਲਬ ਮੈਂ ਦੇਖ ਰਹੀ ਹਾਂ ਕਿ ਮਤਲਬ ਉਹ ਕਿਸ ਤਰ੍ਹਾਂ, ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਇੱਕ ਮਾਵਾਂ ਨੂੰ ਕਿਵੇਂ ਮਤਲਬ ਛੀਨ ਛੀਨ ਕੇ ਲੈ ਕੇ ਜਾ ਰਹੇ ਨੇ। ਉਹ ਬੱਚੇ ਵਿਚਾਰੇ ਛੋਟੇ ਛੋਟੇ ਜਿਹੜੇ ਅਜੇ ਅੱਜ ਮਾਂ ਦਾ ਆਪਣੀ ਦਾ ਮਤਲਬ ਕੁੱਖ ਦੇ ਵਿੱਚੋਂ ਪੈਦਾ ਹੋ ਰਹੇ ਨੇ ਜਾਂ ਅਜੇ ਦੁਨੀਆਦਾਰੀ ਨਹੀਂ ਦੇਖ ਰਹੇ, ਜਨਮ ਵੀ ਅੱਛੀ ਤਰ੍ਹਾਂ ਨਹੀਂ ਕਰ ਪਾਏ, ਉਹ ਬੱਚਿਆਂ ਵਿਚਾਰਿਆਂ ਦਾ ਕੀ ਦੋਸ਼ ਹੈ, ਕੀ ਡਿਫਾਲਟ ਹੈ? ਉਹ ਉਸੇ ਚੀਜ਼ ਦਾ ਮੈਨੂੰ ਕਿਤੇ ਨਾ ਕਿਤੇ ਮਤਲਬ ਫੀਲ ਹੋਇਆ ਤੇ ਇਹ ਗੱਲ ਮੈਂ ਆਪਣੇ ਤੱਕ ਪਹੁੰਚਾਈ। ਆਪਣੇ ਤੱਕ ਪਹੁੰਚਾਉਣ ਦੇ ਬਾਅਦ ਮੈਂ ਤੁਹਾਡੇ ਤੱਕ ਗੱਲ ਕੀਤੀ ਤੇ ਉਸ ਕਾਰਨ ਮੈਨੂੰ ਥੋੜ੍ਹਾ ਫੀਲ ਹੋਇਆ ਤੇ ਮੈਂ ਸੋਚਿਆ ਕਿਉਂ ਨਾ ਮਤਲਬ ਇਹ ਗੱਲ ਤੁਹਾਡੇ ਨਾਲ ਵੀ ਸਾਂਝੀ ਕੀਤੀ ਜਾਵੇ ਕਿ ਇੱਥੇ ਬੇਜ਼ੁਬਾਨ ਬੇਕਸੂਰ ਬੱਚਿਆਂ ਦਾ ਕੋਈ ਦੋਸ਼ ਨਹੀਂ ਆ, ਕਸੂਰ ਸਿਰਫ ਇੱਕ ਦਾ ਵਾ ਤੇ ਇੱਕ ਨੂੰ ਹੀ ਵਾਰਦਾਤ ਜਿਹੜਾ ਕਿ ਉਸ ਚੀਜ਼ ਦਾ ਅਟਰੈਕਟ ਕੀਤਾ ਜਾਵੇ ਤਾਂ ਕਿ ਹਰ ਇੱਕ ਤੇ ਨਾ ਇਹ ਚੀਜ਼ ਕੀਤੀ ਜਾਵੇ। ਸਾਡੇ ਹੁਣ ਇੰਡੀਆ ਵਿੱਚ ਇਸ ਤਰ੍ਹਾਂ ਦੇ ਵੀ ਲੋਕ ਹੈ, ਮਰੀਜ਼ ਹੈ ਤੇ ਜਾਂ ਫਿਰ ਮਤਲਬ ਦਿਲ ਦੇ ਵੀਕ ਹੈ ਜਾਂ ਦਿਮਾਗ ਤੋਂ ਥੋੜ੍ਹੇ ਜਿਹੇ, ਮਤਲਬ ਜਿੱਦਾਂ ਅੱਜ ਕੱਲ੍ਹ ਤੁਹਾਨੂੰ ਤਾਂ ਪਤਾ ਹੀ ਹੈ, ਹੁਣ ਮੇਰੇ ਵਰਗੇ ਦਾ ਦਿਲ ਬਹੁਤ ਕਮਜ਼ੋਰ ਹੋ ਚੁੱਕਿਆ। ਹਲਕਾ ਜਿਹਾ ਬੱਚਾ ਵੀ ਮੇਰਾ ਗਿਰ ਜਾਵੇ ਜਾਂ ਮਤਲਬ ਕੋਈ ਛਿਪਕਲੀ ਵਗੈਰਾ ਵੇਖ ਲਵਾਂ ਜਾਂ ਕਿਸੇ ਚੀਜ਼ ਨੂੰ ਮੈਂ ਮਤਲਬ ਫੀਲ ਕਰਦੀ ਹੋਈ ਦੇਖ ਲਵਾਂ ਤੇ ਮੇਰਾ ਖੁਦ ਦਾ ਦਿਲ ਇੰਨਾ ਵੀਕ ਹੋ ਚੁੱਕਿਆ ਕਿ ਮੈਂ ਇਹ ਚੀਜ਼ਾਂ ਤੇ ਬਹੁਤ ਦੂਰ ਦੀ ਗੱਲ, ਸੋਚਣਾ ਵੀ ਨਹੀਂ ਚਾਹੁੰਦੀ ਕਿ ਆਪਣੇ ਸਾਡੇ ਅੰਮ੍ਰਿਤਸਰ, ਪੰਜਾਬ, ਇੰਡੀਆ ਦੇ ਵਿੱਚ ਇਹ ਚੀਜ਼ ਮਤਲਬ ਕਿਤੇ ਨਾ ਕਿਤੇ ਇਸ ਚੀਜ਼ ਦਾ ਜਿਹੜਾ ਵੀ ਹੈ ਕਿ ਨੁਕਸਾਨ ਭਾਰੀ ਹੋ ਸਕੇ। ਹੁਣ ਅੱਜ ਦੀ ਛੁੱਟੀ ਬੱਚਿਆਂ ਨੂੰ ਹੋ ਚੁੱਕੀ ਹੈ, ਕੱਲ੍ਹ ਦੀ 8 ਤਰੀਕ ਦੀ ਛੁੱਟੀ ਫੇਰ ਸ਼ੋਅ ਕਰ ਦਿੱਤੀ ਹੈ।
ਇਹੀ ਤਾਂ ਚੀਜ਼ ਸਮਝ ਨਹੀਂ ਆ ਰਹੀ ਕਿ ਛੁੱਟੀਆਂ ਤੇ ਬੱਚਿਆਂ ਨੂੰ ਚਲੋ ਹੋ ਰਹੀਆਂ, ਬੱਚਿਆਂ ਨੂੰ ਸੇਵਿੰਗ ਤੇ ਆਪਣੇ ਘਰ ਦੇ ਵਿੱਚ ਮਿਲ ਗਈ, ਤੇ ਜੇ ਮਤਲਬ ਸਾਡੇ ਇੰਡੀਆ ਦੇ ਵਿੱਚ ਹੀ ਏਡਾ ਵੱਡਾ ਭਾਰੀ ਕੋਈ ਨੁਕਸਾਨ ਇਹੋ ਜਿਹਾ ਹੋ ਗਿਆ, ਤੇ ਫਿਰ ਅਸੀਂ ਆਪਣੇ ਬੱਚਿਆਂ ਦੀ ਘਰ ਵਿੱਚ ਸੇਵਿੰਗ ਕਿਵੇਂ ਕਰਾਂਗੇ? ਆਪਣੇ ਬੱਚਿਆਂ ਨੂੰ ਘਰ ਵਿੱਚ ਸੇਵ ਕਿਵੇਂ ਰੱਖਾਂਗੇ? ਗੱਲਾਂ ਸੋਚਣ ਨੂੰ ਬਹੁਤ ਹੈ ਤੇ ਜੇ ਸੋਚੋ ਤੇ ਕੁਛ ਵੀ ਨਹੀਂ ਹੈ। ਦੇਖੋ, ਉਹ ਚੀਜ਼ ਮੈਨੂੰ ਫੀਲ ਹੋਈ ਇਸ ਤਰ੍ਹਾਂ, ਮਤਲਬ ਮੈਨੂੰ ਕੁਛ ਅਲੱਗ ਹੀ ਫੀਲ ਹੋਇਆ। ਸਮਝ ਲਓ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਹਰ ਇੱਕ ਚੀਜ਼ ਮੈਨੂੰ ਕਿਤੇ ਨਾ ਕਿਤੇ ਅਟਰੈਕਟ ਹੋਈ ਤੇ ਮੈਂ ਸੋਚਿਆ ਕਿ ਚਲੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ। ਤੇ ਬਹੁਤ ਸਾਰਾ ਧੰਨਵਾਦ, ਤੁਸੀਂ ਮੇਰੀ ਸਪੋਰਟ ਕੀਤੀ ਉਸ ਗੱਲ ਨੂੰ ਲੈ ਕੇ। ਤੇ ਕੋਸ਼ਿਸ਼ ਕਰੋ ਮੇਰੀ ਸਪੀਚ ਜਿਹੜੀ ਹੈ ਵੱਧ ਤੋਂ ਵੱਧ, ਵੱਧ ਤੋਂ ਵੱਧ ਪੀਐਮ ਮੋਦੀ ਦੇ ਤੱਕ ਸ਼ੇਅਰਸ ਕਰੋ। ਮਤਲਬ ਉਹਨਾਂ ਤੱਕ ਤੇ ਨਹੀਂ ਸ਼ੇਅਰਸ ਕਰ ਸਕਦੇ, ਪਰ ਅੱਗੇ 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 ਮੇਰੀ ਪੋਸਟ ਇੰਨੀ ਸ਼ੇਅਰਸ ਕਰੋ ਕਿ ਚਲੋ ਕਿਤੇ ਨਾ ਕਿਤੇ ਕੋਈ ਮਤਲਬ ਕੀਤੀ ਛੋਟੀ ਜਿਹੀ ਗੱਲ ਕਿਤੇ ਨਾ ਕਿਤੇ ਇੰਪਰੂਵ ਹੋ ਜਾਂਦੀ ਹੈ। ਦੇਖੋ, ਮੈਂ ਤਾਂ ਇੱਕ ਆਮ ਜਿਹੀ ਹਾਂ, ਮੈਂ ਅੱਗੇ ਵੀ ਤੁਹਾਨੂੰ ਦੱਸ ਚੁੱਕੀ ਹਾਂ, ਨਾਰਮਲ ਜਿਹੀ ਇੱਕ ਹਾਊਸ ਵਾਈਫ ਹਾਂ, ਘਰ ਦੇ ਕੰਮਾਂ ਨੂੰ ਦੇਖਣ ਵਾਲੀ ਜਾਂ ਬੱਚਿਆਂ ਨੂੰ ਦੇਖਣ ਵਾਲੀ। ਮੇਰੇ ਕੋਲ ਇੰਨੀਆਂ ਜਾਣਕਾਰੀਆਂ ਪ੍ਰਾਪਤ ਨਹੀਂ ਹੈ, ਪਰ ਫਿਰ ਵੀ ਜਿੰਨੀਆਂ ਵੀ ਗੱਲਾਂ ਮੈਂ ਤੁਹਾਡੇ ਨਾਲ ਕਰਦੀ ਹਾਂ, ਬਿਲਕੁਲ ਆਪਣਾ ਹਾਰਟ ਹੋ ਕੇ ਆਪਣੇ ਦਿਲ ਦੀਆਂ ਨਾਲ ਕਲੀਅਰ ਕਰਦੀ ਹਾਂ, ਕਿਉਂਕਿ ਮੈਂ ਅੱਗੇ ਵੀ ਸਮਝਾ ਚੁੱਕੀ ਕਿ ਜੋ ਮੇਰੇ ਮੂੰਹ ਤੇ ਉਹ ਮੇਰੀ ਜ਼ੁਬਾਨ ਤੇ, ਜੋ ਜ਼ੁਬਾਨ ਤੇ ਹੀ ਮੇਰੇ ਮੂੰਹ ਤੇ ਹੈਗਾ। ਤੇ ਇਸ ਲਈ ਕੋਸ਼ਿਸ਼ ਕਰੋ ਕਿ ਇਹ ਜਿਹੜੀ ਆਪਣੀ ਲੜਾਈ ਤਾਂ ਜੋ ਵੀ ਹੋ ਰਹੀ ਹੈ, ਜਾਂ ਮਤਲਬ ਦੂਰ ਦੂਰ ਸਿਟੀਆਂ 'ਚ ਵੀ ਹੋ ਰਹੀ ਹੈ, ਜਾਂ ਹੋਰ ਵੀ ਜਗ੍ਹਾ ਤੇ ਨੁਕਸਾਨ ਹੋ ਰਿਹਾ ਹੈ, ਕੋਈ ਬੰਬ ਗੋਲੀਆਂ ਚੱਲ ਰਹੀਆਂ, ਕੋਈ ਕਿਤੇ ਚੱਲ ਰਿਹਾ, ਕੋਈ ਕਿਤੇ ਚੱਲ ਰਿਹਾ, ਮੈਨੂੰ ਨਹੀਂ ਪਤਾ ਇਹ ਮੀਡੀਆ ਵਾਲੇ ਰੀਅਲ ਹੈ ਕਿ ਮਤਲਬ ਫੇਕ ਹੈ, ਮੈਨੂੰ ਇਸ ਬਾਰੇ ਨਹੀਂ ਪਤਾ। ਤੇ ਕਿਸੇ ਬਾਰੇ ਮੈਂ ਕੁਝ ਵੀ ਇੰਨਾ ਮਤਲਬ ਕਲੀਅਰ ਨਹੀਂ ਕਰਨਾ ਚਾਹੁੰਦੀ। ਬਸ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਗੁਰੂ ਦੀ ਨਗਰੀ ਹੈ, ਇਸ ਨੂੰ ਬਚਾਓ, ਸੇਫ ਕਰੋ, ਔਰ ਜਿੰਨਾ ਇਹ ਸੇਫ ਰਹੇਗੀ, ਓਨਾ ਹੀ ਅਸੀਂ ਸੇਫ ਰਵਾਂਗੇ। ਧੰਨਵਾਦ, ਸ਼ੁਕਰੀਆ ਤੁਹਾਡਾ।